ਅਰਦਾਸਾਂ ਵੀ ਬਹੁਤ
ਅਰਦਾਸਾਂ ਬਹੁਤ, ਛੋਟੇ ਛੋਟੇ ਬੱਚਿਆਂ ਨੇ ਵੀ ਅਰਦਾਸਾਂ ਕੀਤੀਆਂ ਪਰ ਪੱਲੇ ਨਹੀਂ ਪਈ। ਬਹੁਤ ਦੁੱਖ ਲੱਗਾ ਵੀਰੇ। ਅਸੀਂ ਤਾਂ ਕਹਿੰਦੇ ਸੀ ਵਾਹਿਗੁਰੂ ਸਾਡੇ ਵਾਂਗੂ ਨਾ ਕਰੇ, ਸਾਡਾ ਵੀ ਵੀਰ ਤੇ ਭਰਾ ਹੈ ਨਹੀਂਗਾ, ਸਾਡੇ ਵਾਂਗੂ ਹੀ ਹੋ ਗਏ। ਜਿਵੇਂ ਇਹਨਾਂ ਦੇ ਬੱਚੇ ਛੋਟੇ ਛੋਟੇ ਆ, ਸਾਡੇ ਵੀ ਘਰ 'ਚ ਇਹੀ ਹਾਲ ਆ।
ਕਦੇ ਵੀ ਸਾਨੂੰ ਨਿਰਾਸ਼ ਹੋ ਕੇ ਨਹੀਂ ਮੋੜਿਆ ਸੀਗਾ। ਉਹ ਮਤਲਬ ਉਹਨਾਂ ਦੇ ਘਰੋਂ ਅਸੀਂ ਬਹੁਤ ਜ਼ਿਆਦਾ ਵਧਾਈਆਂ ਤੱਕ ਵੀ ਲੈ ਕੇ ਗਏ ਹਾਂ, ਠੀਕ ਹੈ। ਵੈਸੇ ਵੀ ਅਸੀਂ ਹਾੜੀ ਸੋਣੀ ਜਦੋਂ ਵੀ ਅਸੀਂ ਮੰਗਣ ਆਉਂਦੇ, ਸਾਨੂੰ ਕਦੇ ਵੀ ਨਿਰਾਸ਼ ਕਰਕੇ ਨਹੀਂ ਮੋੜਿਆ। ਚਾਹ ਪਾਣੀ ਵਗੈਰਾ, ਮਤਲਬ ਸਾਨੂੰ ਹਰ ਇੱਕ ਚੀਜ਼ ਦੇ ਨਾਲ ਸਨਮਾਨਿਆ ਜਾਂਦਾ ਸੀ ਉਸ ਦੇ ਪਰਿਵਾਰ ਵੱਲੋਂ।
ਮੇਰਾ ਪਿੰਡ ਆਪਣਾ ਜਗਰਾਉਂ ਆ ਜੀ, ਫਤਿਹ ਦੀਨ ਦੇ ਕੋਠੇ ਆ, ਸ਼ੇਰਪੁਰਾ ਰੋਡ ਤੇ।
ਬਾਪ
ਮੇਰੇ ਬੱਚਿਆਂ ਨੇ ਭੇਜਿਆ।
ਅੱਛਾ।
ਮੇਰੇ ਜਾ ਕੇ ਆ।
ਹੂੰ।
ਹਾਂਜੀ।
ਬਾਪੂ, ਸਾਈਕਲ ਤੇ ਆਏ ਹੋ?
ਸਾਈਕਲ ਤੇ ਹੀ, ਸਾਈਕਲ ਤੇ।
ਬਹੁਤ ਵਧੀਆ ਸੀ, ਮਿਲਦਾ ਵੀ ਸੀ ਜਦੋਂ ਕਿਤੇ ਆਉਂਦੇ ਸੀ। ਐ ਨਹੀਂ ਸੀ ਵੀ ਕਿਸੇ ਨੂੰ ਨਹੀਂ ਮਿਲਦਾ ਸੀ, ਹੱਸ ਕੇ ਮਿਲਦਾ ਸੀ।
ਜੀ।
ਸਾਡਾ ਇੰਨਾ ਸੋਹਣਾ ਪੁੱਤ ਸੀ ਨਾ, ਬਹੁਤ ਜ਼ਿਆਦਾ। ਦੁਨੀਆ ਤੋਂ ਜਿਹੜਾ ਚਲਿਆ ਗਿਆ ਸਾਤੋਂ ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਮਾਤਾ, ਪਿੰਡ ਆਉਂਦਾ ਰਹਿੰਦਾ ਸੀਗਾ? ਮਿਲਦਾ ਹੁੰਦਾ ਸੀ ਪਿੰਡ ਦੇ ਲੋਕਾਂ ਨੂੰ?
ਹਾਂਜੀ, ਮਿਲਦਾ ਹਾਂ, ਕੋਈ ਛੱਡਦਾ ਵਾ, ਜੰਮਿਆ ਪਲਿਆ ਵਾ,
ਪਿੰਡ ਦੀ ਵੀ ਯਾਦ ਸੱਟੀ। ਸਾਰਾ ਸਭ ਕੁਝ ਕੀਤਾ, ਪੜਿਆ, ਸਾਰਾ ਕੁਝ ਇੱਥੇ ਹੋਇਆ।
ਕੋਈ ਛੱਡਦਾ ਵਾ। ਹਾਂ, ਇੱਧਰ ਉੱਧਰੋਂ ਆਉਂਦਾ ਸੀ, ਮੇਰਾ ਕੋਲ ਹੋ ਜਾਂਦਾ ਸੀ, ਆਉਂਦਾ ਸੀ ਘਰੇ।
ਪਿੰਡ ਨੀ ਵੀਰੇ ਕੋਈ ਛੱਡਦਾ ਹੁੰਦਾ। ਖਬਰਾਂ ਉਹਦੇ ਕੀ ਮਾੜੇ ਲੇਖ ਲਿਖੇ ਸੀ ਵਿਚਾਰੇ ਦੇ।
ਮੈਂ ਕਲਾਕਾਰ ਤਾਂ ਹੋਰ ਵੀ ਨੇ, ਪਰ ਜਿਹੜੀ ਜਗ੍ਹਾ ਦਿਲ ਦੇ ਵਿੱਚ ਰਾਜਵੀਰ ਨੇ ਬਣਾਈ, ਉਹ ਕੋਈ ਬਣਾ ਨਹੀਂ
ਇਹਦੇ ਵਰਗਾ ਬੰਦਾ ਨਹੀਂ ਵੀਰੇ ਬਣ ਸਕਦਾ, ਨਹੀਂ ਬਣ ਸਕਦਾ ਇਹਦੇ ਵਰਗਾ ਬੇਟਾ।
ਮੈਂ ਤਾਂ ਪ- ਪਹਿਲਾਂ ਵੀ ਪਰਿਵਾਰ ਨੂੰ ਧੱਕਾ ਲੱਗਿਆ ਸੀ ਇਹਨਾਂ ਦੇ ਫਾਦਰ ਸਾਹਿਬ।
ਹਾਂਜੀ, ਇਹਨਾਂ ਦਾ ਫਾਦਰ ਸਾਹਿਬ ਪੂਰੇ ਹੋ ਗਏ ਸੀ।
ਜੀ। ਮਾਤਾ, ਪਰਿਵਾਰ 'ਚ ਇਹਨਾਂ ਦੇ ਕੌਣ ਕੌਣ ਹੈ?
ਇੱਕ ਇਹ ਆਪ ਸੀਗਾ ਰਾਜਵੀਰ, ਇੱਕ ਦੋ ਬੱਚੇ ਆ ਇਹਦੇ, ਇੱਕ ਟੱਬਰ, ਇੱਕ ਮੁੰਡਾ।
ਹੂੰ।
ਮਾਤਾ ਜੀ ਇੱਕ ਭਾਈ।
ਹੋਰ ਨੀ।
ਮਾਤਾ, ਪਿੰਡ 'ਚ ਅਹ, ਕਲਾਕਾਰਾਂ ਵਾਂਗੂ ਮਿਲਦਾ ਸੀ ਕਿ ਪੁੱਤਾਂ ਵਾਂਗੂ ਮਿਲਦਾ ਸੀ?
ਨਾ ਜੀ, ਉਹਨੂੰ ਤਾਂ ਨਾ ਕਲਾਕਾਰ ਵਾਲੀ ਹੈ ਹੀ ਨਹੀਂ ਸੀ ਵਿਚਾਰੇ ਜਵਾਕ ਨੂੰ, ਤਾਂ ਸਾਰਿਆਂ ਨੇ ਇਹ ਕੀ ਸੀ।
ਮਾਤਾ, ਗਿਆਰਾਂ ਦਿਨਾਂ ਤੋਂ ਹਰ ਇੱਕ ਦੇ ਘਰ ਦੁਆਵਾਂ ਚੱਲ ਰਹੀਆਂ ਸੀ, ਅਖੰਡ ਪਾਠ ਚੱਲ ਰਹੇ ਸੀ, ਅਰਦਾਸਾਂ ਚੱਲ ਰਹੀ, ਪਰ ਮੁੱਲ ਨਹੀਂ ਪਿਆ।
ਬਸ ਨਹੀਂ ਪਿਆ ਪੁੱਤ, ਮੁੱਲ ਨਹੀਂ ਪਿਆ। ਖਬਰ ਮਾ ਰੱਬ ਨੇ ਕੀ ਉਹਦਾ ਮਾੜੇ ਲੇਖ ਤੇ ਵਿਚਾਰੇ ਦੇ ਲੇਖ, ਕੋਈ ਪਤਾ ਹੀ ਨਹੀਂ।
ਮਾਤਾ, ਅਹ, ਜਿਹੜੇ ਅਹ, ਪਰਿਵਾਰ ਹੈ ਉਹਨਾਂ ਵਾਸਤੇ ਬਹੁਤ ਔਖਾ ਹੋ ਜਾਊਗਾ।
ਔਖਾ ਹੀ ਹੋ ਗਿਆ ਵੀਰੇ ਹੁਣ, ਭੋਰਾ ਕੁ ਤਾਂ ਉਮਰ ਆ ਉਹਦੀ ਵਿਚਾਰੀ ਦੀ, ਕੀ ਕਰੂਗੀ? ਦੋ ਬੱਚੇ ਆ ਭੋਰਾ ਭੋਰਾ, ਕੀ ਕਰ।
ਬੇਟੀ ਹੈ ਤੇ ਬੇਟੀ ਹੈ?
ਇੱਕ ਬੇਟਾ ਵਾ, ਇੱਕ ਬੇਟੀ ਆ, ਉਹ ਵੀ ਛੋਟੇ ਆ।
ਜੀ, ਉਹਨਾਂ ਨੂੰ ਵੀ ਸਮਝ ਨਹੀਂ ਹੋਣੀ ਅੱਜ ਕੀ ਭਾਣਾ ਵਾਪਰਿਆ।
ਹਾਂ, ਉਹ ਤਾਂ ਪਹਿਲਾਂ ਕੁੜੀ ਤਾਂ ਕਿੰਨਾ ਕੁਛ ਬਣਾਉਂਦੀ ਸੀ ਵੀ ਮੇਰੇ ਡੈਡੀ ਨੇ ਘਰੇ ਆਉਣਾ, ਮੈਂ ਉਹਦਾ ਉਹ ਕਰੂੰਗੀ, ਤੇ ਜਦੋਂ ਪਤਾ ਲੱਗਿਆ, ਹੁਣ ਦੇਖਿਆ ਉਹਨਾਂ ਨੇ ਤਾਂ ਇੱਥੇ ਜਵਾਕਾਂ ਨੇ ਤਾਂ ਜਵਾਕਾਂ ਨੂੰ ਤਾਂ ਪਤਾ ਹੀ ਹੈ ਨਹੀਂ ਸੀਗਾ।
ਬੀਬੀ, ਉਹਨੇ ਵੀ ਨਹੀਂ ਸੋਚਿਆ ਹੋਣਾ ਵੀ ਉਹ ਜਿਹੜਾ ਅਹ, ਤੇਈ ਲੱਖ ਰੁਪਏ ਦਾ ਉਹਨਾਂ ਨੇ ਅਹ, ਬਾਈਕ ਲਈ ਵੀ ਸ਼ਾਇਦ ਇਹ ਮੇਰੇ ਨਾਲ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ ਭਰਾਵਾ, ਕੀ ਸੋਚਣਾ ਵਾ। ਸ਼ੌਂਕ ਸੀ ਇਹਨੂੰ ਮੋਟਰਸਾਈਕਲਾਂ ਦਾ ਵੱਧ।
ਅੱਛਾ।
ਵੱਧ ਸੀ, ਗੱਡੀ ਗੁੱਡੀ ਦਾ ਤਾਂ ਘੱਟ ਹੀ ਖਿਆਲ ਕਰਦਾ ਸੀ।
ਅੱਛਾ, ਮੋਟਰਸਾਈਕਲ ਦਾ ਸ਼ੌਂਕ ਸੀ।
ਬਾਹਲਾ ਸ਼ੌਂਕ ਸੀ।
ਪਰ ਇਹ ਨਹੀਂ ਪਤਾ ਸੀ ਮੋਟਰਸਾਈਕਲ ਇਹ ਕਾਰਨ ਬਣ।
ਨਾ, ਪਤਾ ਹੀ ਨਹੀਂ ਸੀ, ਜਦੋਂ ਪਤਾ ਹੁੰਦਾ ਜਾਂਦਾ ਹੀ ਨਾ, ਜਾਂਦਾ ਹੀ ਨਾ।
ਗਾਣਾ ਗਾਇਆ ਸੀਗਾ ਉਦੋਂ ਵੀ ਮਸਤ ਜਿਹੀ ਫੁੱਟਦੀ ਸੀ ਥੋੜੀ ਥੋੜੀ, ਜਦ ਇਹਨੇ ਗਾਏ ਜਗਰਾਤੇ ਤੇ ਖਨੀ ਪੜਦਾ ਸੀ ਉਦੋਂ, ਖਨੀ ਕੀ ਸੀ।
ਮਾਤਾ ਜੀ, ਜ- ਤੁਸੀਂ ਉਹਦਾ ਕਿ- ਜਦੋਂ ਤੁਹਾਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਮੁੰਡਾ ਕਲਾਕਾਰ ਬਣ ਗਿਆ, ਸਿੰਗਰ ਬਣ ਗਿਆ, ਉਦੋਂ ਮਨ ਤੇ ਕੀ ਖਿਆਲ ਆਏ? ਕਿਉਂਕਿ ਪਿੰਡ ਦਾ ਨਾਮ ਰੋਸ਼ਨ ਹੁੰਦਾ।
ਤੇ ਹਾਂ, ਬਹੁਤ ਖਿਆਲ ਆਏ।
ਕਿਵੇਂ? ਭੈਣ?
ਖੁਸ਼ੀ ਬਹੁਤ ਹੋਈ ਉਹਦੀ।
ਖੁਸ਼ੀ ਹੋਈ ਸੀ ਸਾਨੂੰ, ਪਹਿਲੀ ਵਾਰੀ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਇਆ।
ਹੂੰ ਨਹੀਂ ਨਹੀਂ ਤਾਂ ਛੋਟਾ ਜਿਹਾ ਪਿੰਡ ਆ, ਮੈਨੂੰ ਲੱਗਦਾ ਸਿੱਧੀ ਬੱਸ ਵੀ ਨਹੀਂ ਆਉਂਦੀ ਹੋਣੀ।
ਸਾਨੂੰ ਉੱਚਾ ਕੀਤਾ। ਹਾਂਜੀ।
ਹੂੰ ਤਾਂ ਭੈਣ, ਅਹ, ਇਹ ਕਦੇ ਸੋਚਿਆ ਸੀ ਇਸ ਛੋਟੀ ਉਮਰੇ ਸਾਡੇ ਪਿੰਡ ਦਾ ਨੌਜਵਾਨ, ਸਾਡਾ ਵੀਰ ਇਸ ਤਰੀਕੇ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕਾ?
ਵੀਰੇ, ਬਹੁਤ ਦੁੱਖ ਲੱਗਿਆ।
ਹੂੰ
ਜਿੰਨਾ ਵੀ ਅਰਦਾਸਾਂ ਬਹੁਤ, ਛੋਟੇ ਛੋਟੇ ਬੱਚਿਆਂ ਨੇ ਵੀ ਅਰਦਾਸਾਂ ਕੀਤੀਆਂ ਪਰ ਪੱਲੇ ਨਹੀਂ ਪਈ।
ਅੱਜ ਤਾਂ ਅਰਦਾਸਾਂ ਵੀ ਬਹੁਤ
ਹੂੰ
ਬਹੁਤ ਦੁੱਖ ਲੱਗਾ ਵੀਰੇ। ਅਸੀਂ ਤਾਂ ਕਹਿੰਦੇ ਸੀ ਵਾਹਿਗੁਰੂ ਸਾਡੇ ਵਾਂਗੂ ਨਾ ਕਰੇ, ਸਾਡਾ ਵੀ ਵੀਰ ਤੇ ਭਰਾ ਹੈ ਨਹੀਂਗਾ, ਸਾਡੇ ਵਾਂਗੂ ਹੀ ਹੋ ਗਏ।
ਹੂੰ
ਜਿਵੇਂ ਇਹਨਾਂ ਦੇ ਬੱਚੇ ਛੋਟੇ ਛੋਟੇ ਆ, ਸਾਡੇ ਵੀ ਘਰ 'ਚ ਇਹੀ ਹਾਲ ਆ।
ਹੂੰ
ਅਸੀਂ ਤਾਂ ਕਹਿੰਦੇ ਸੀ ਵੀਰ ਸਾਡੇ ਵਾਂਗੂ ਨਾ ਜਾਵੇ ਬੱਚਿਆਂ ਨੂੰ। ਬਸ ਵੀਰੇ, ਦੁਕਾਨ ਹੀ ਕਿਹਾ ਕਿਹਾ ਜਾਂਦਾ।
ਤੁਸੀਂ ਭੈਣੇ ਮਿਲੇ ਸੀ ਕਿਤੇ ਉਨ- ਉਹਨਾਂ ਨੂੰ?
ਹਾਂਜੀ ਵੀਰੇ, ਬਹੁਤ ਵਾਰੀ ਮਿਲੇ ਆ ਅਸੀਂ ਇੱਥੇ।
ਠੀਕ ਹੈ, ਕਿਸ ਪ੍ਰੋਗਰਾਮ ਤੇ ਕਿਸ?
ਕੀ ਕੀ ਹੋ ਜੇ
ਬਹੁਤ ਵਧੀਆ ਸੀ। ਨਹੀਂ ਵੀਰੇ, ਇੱਥੇ ਹੀ ਸਾਨੂੰ ਮਿਲਦੇ ਹੁੰਦੇ ਸੀ।
ਬਾਉਂਸਰ ਲੈ ਕੇ ਮਿਲਦੇ ਸੀ ਜਾਂ ਮਿਲਦੇ ਸੀ?
ਨਹੀਂ ਵੀਰੇ, ਨਹੀਂ ਨਹੀਂ, ਬਹੁਤ ਕਦੇ ਵੀ ਬਾਉਂਸਰ ਨਹੀਂ, ਕਦੇ ਵੀ ਜੇ ਗੱਡੀ 'ਚ ਕਦੇ ਦੇਖ ਲੈਣਾ, ਉੱਤਰ ਕੇ ਆਈ ਹੁੰਦੀ, ਸਾਰਿਆਂ ਨੂੰ ਹੱਸ ਕੇ ਬੁਲਾਉਣਾ। ਕਦੇ ਨਹੀਂ ਸੀ ਇਹਨੇ ਮੱਥੇ ਤੇ ਅੜੀ ਪਾਈ।
ਕਦੇ ਮੱਥੇ ਵੱਟ ਨਹੀਂ ਪਾਈ।
ਨਾ ਵੀਰੇ, ਕਦੇ।
ਤੁਹਾਡਾ ਅ, ਤੋਂ- ਤੁਹਾਡਾ ਘਰ ਰਾਜਵੀਰ ਦੇ ਕੋਲ ਹੀ ਹੈ ਜਾਂ ਦੂਰ ਹੈ?
ਵੀਰੇ, ਅਸੀਂ ਇੱਥੇ ਦੀਆਂ ਕੁੜੀਆਂ ਹੀ ਆ।
ਅੱਛਾ, ਉਹਨਾਂ ਦੀਆਂ ਕੁੜੀਆਂ ਹੋ?
ਇੱਥੇ ਦੀਆਂ, ਹਾਂਜੀ, ਪਿੰਡ ਦੀਆਂ ਹੀ ਕੁੜੀਆਂ ਬਸ।
ਅੱਛਾ, ਪਿੰਡ ਦੀਆਂ ਕੁੜੀਆਂ ਜੀ।
ਹਾਂਜੀ, ਲੱਗ ਗਈ ਆ ਘਰ ਸਾਡੇ।
ਜੀ ਭੈਣ, ਕੀ ਲੱਗਦਾ ਜਿਸ ਤਰ੍ਹਾਂ ਰਾਜਵੀਰ ਨੇ ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ, ਪੰਜਾਬ ਦੀ ਗੱਲ ਕੀਤੀ, ਕੋਈ ਕਰ ਸਕਦਾ ਫਿਰ?
ਬਹੁਤ ਵੀਰੇ, ਪਤਾ ਨਹੀਂ ਵੀਰੇ।
ਹੂੰ
ਤੇ ਬਹੁਤ ਹੀ ਅੱਛਾ ਪਰਸਨ ਸੀਗਾ, ਮਤਲਬ ਅਸੀਂ ਬਹੁਤ ਟਾਈਮ ਤੋਂ ਉਸਨੂੰ ਜਾਣਦੇ ਹਾਂ, ਠੀਕ ਹੈ। ਤੇ ਮਤਲਬ ਸਾਡਾ ਉਹਨਾਂ ਦੇ ਪਰਿਵਾਰ ਦੇ ਨਾਲ ਬੜਾ ਹੀ ਜ਼ਿਆਦਾ ਪਿਆਰ ਸੀਗਾ। ਅਸੀਂ ਆਉਂਦੇ ਜਾਂਦੇ ਰਹੇ ਉਹਨਾਂ ਦੇ ਪਰਿਵਾਰ ਦੇ ਵਿੱਚ, ਠੀਕ ਹੈ। ਮਤਲਬ ਕਦੇ ਵੀ ਸਾਨੂੰ ਨਿਰਾਸ਼ ਹੋ ਕੇ ਨਹੀਂ ਮੋੜਿਆ ਸੀਗਾ ਉਹ। ਮਤਲਬ ਉਹਨਾਂ ਦੇ ਘਰੋਂ ਅਸੀਂ ਬਹੁਤ ਜ਼ਿਆਦਾ ਵਧਾਈਆਂ ਤੱਕ ਵੀ ਲੈ ਕੇ ਗਏ ਹਾਂ, ਠੀਕ ਹੈ। ਵੈਸੇ ਵੀ ਅਸੀਂ ਹਾੜੀ ਸੋਣੀ ਜਦੋਂ ਵੀ ਅਸੀਂ ਮੰਗਣ ਆਉਂਦੇ, ਸਾਨੂੰ ਕਦੇ ਵੀ ਨਿਰਾਸ਼ ਕਰਕੇ ਨਹੀਂ ਮੋੜਿਆ। ਚਾਹ ਪਾਣੀ ਵਗੈਰਾ, ਮਤਲਬ ਸਾਨੂੰ ਹਰ ਇੱਕ ਚੀਜ਼ ਦੇ ਨਾਲ ਸਨਮਾਨਿਆ ਜਾਂਦਾ ਸੀ ਉਸ ਦੇ ਪਰਿਵਾਰ ਵੱਲੋਂ।
ਅੱਛਾ।
ਹਾਂਜੀ।
ਹੂੰ ਅ, ਰਾਜਵੀਰ ਜੀ ਮਿਲ ਜਾਂਦੇ ਸੀ ਜਦੋਂ ਪਿੰਡ ਆਉਂਦੇ ਸੀ?
ਆ ਵੀਰੇ, ਮਤਲਬ ਤੁਹਾਨੂੰ ਪਤਾ ਹੀ ਆ, ਜਿਹੜੇ ਵੱਡੇ ਗਾਇਕ ਹੁੰਦੇ ਆ, ਇੰਡਸਟਰੀ ਦੇ ਵਿੱਚ ਰਹਿੰਦੇ ਆ, ਮਤਲਬ ਮਿਲਦੇ ਸੀ, ਮਤਲਬ ਬਹੁਤ ਘੱਟ, ਠੀਕ ਹੈ। ਉਹਨਾਂ ਦੇ ਪਰਿਵਾਰ ਸਾਡੇ ਨਾਲ ਬਹੁਤ ਹੀ ਜ਼ਿਆਦਾ ਜੁੜਿਆ ਹੋਇਆ ਸੀ।
ਕਿੰਨੀ ਕਿੰਨੇ ਕੁ ਵਾਰੀ ਮਿਲੇ ਹੋ ਰਾਜਵੀਰ?
ਆ ਮਿਲੇ ਹੋਵਾਂਗੇ ਖਾਸੀ ਵਾਰ, ਦਸ ਪੰਦਰਾਂ ਵਾਰ ਮਿਲੇ ਹੋਵਾਂਗੇ ਵੀਰੇ ਨੂੰ। ਮਤਲਬ ਜਦੋਂ ਵੀ ਜਾਂਦੇ ਸੀ ਕਿ ਕਈ ਵਾਰੀ ਮਿਲ ਪੈਂਦੇ ਸੀ, ਕਈ ਵਾਰੀ ਨਹੀਂ ਮਿਲਦੇ ਸੀ।
ਹੂੰ
ਮਤਲਬ ਬੜਾ ਹੀ ਜ਼ਿਆਦਾ ਸਾਡਾ ਪਿਆਰ ਸੀ ਵੀਰੇ ਨਾਲ।
ਤੁਸੀਂ ਤਾਂ ਰਾਜ ਅ, ਰਾਜਵੀਰ ਨੂੰ ਛੋਟੇ ਤੋਂ ਵੱਡੇ ਹੁੰਦੇ ਫਿਰ ਕਲਾਕਾਰ ਬਣਦੇ ਨੂੰ ਦੇਖਿਆ ਹੋਣਾ।
ਹਾਂ ਵੀਰੇ, ਮਤਲਬ ਜਦੋਂ ਕੋਈ ਛੋਟੀ, ਮਤਲਬ ਆਪਾਂ ਕਹਦੇ ਛੋਟੇ ਲੈਵਲ ਤੋਂ ਉੱਚੇ ਲੈਵਲ ਦੇ ਵਿੱਚ ਜਾਣਾ ਬਹੁਤ ਵੱਡੀ ਗੱਲ ਆ, ਠੀਕ ਹੈ। ਜਿਹੜਾ ਮਤਲਬ ਵੀਰੇ ਦੇ ਸੌਂਗ ਹੋ ਗਏ, ਠੀਕ ਹੈ, ਮਤਲਬ ਕਲਾਕਾਰੀ, ਠੀਕ ਹੈ, ਮਤਲਬ ਇੰਨੀ ਜ਼ਿਆਦਾ ਵਧੀਆ ਸੀ, ਮਤਲਬ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੀ ਸੀਗੀ ਉਹ, ਠੀਕ ਹੈ।
ਹੂੰ
ਮਤਲਬ ਬਹੁਤ ਅੱਛਾ ਪਰਸਨ ਸੀਗਾ, ਮਤਲਬ ਜਿਹਨੂੰ ਆਪਾਂ ਗੁੱਡ ਕਹਿ ਸਕਦੇ ਹਾਂ।
ਹੂੰ ਜੀ, ਕਿ ਜਿਵੇਂ ਬਾਕੀ ਦੇ ਜਿਹੜੇ ਕਲਾਕਾਰ ਨੇ ਕਿਸੇ ਨਾ ਕਿਸੇ ਗੱਲ ਕਰਕੇ ਕੰਟਰੋਵਰਸੀ ਚ ਆ ਜਾਂਦੇ ਆ, ਪਰ ਰਾਜਵੀਰ ਇਹਨਾਂ ਸਾਰੀਆਂ ਗੱਲਾਂ ਤੋਂ ਦੂਰ ਰਹਿੰਦੇ ਸੀ।
ਹਾਂਜੀ। ਹੂੰ ਵੀਰੇ, ਮਤਲਬ ਕੰਟਰੋਵਰਸੀ ਦੇ ਵਿੱਚ ਹਰ ਇੱਕ ਦੇ ਆਪੋ ਆਪਣਾ ਸਿਸਟਮ ਹੁੰਦਾ ਸੀ। ਕਿਸੇ ਕਲਾਕਾਰ ਦੇ ਮਤਲਬ ਨਾਮ ਲੈ ਕੇ ਉਸ ਚੀਜ਼ ਦੇ ਵਿੱਚ ਨਹੀਂ ਅਸੀਂ ਕੋਈ ਇੰਟਰਵਿਊ ਦੇ ਸਕਦੇ, ਠੀਕ ਹੈ।
ਹੂੰ
ਤੇ ਮਤਲਬ ਜਿਹੜਾ ਇਨਸਾਨ ਅੱਛਾ ਕੰਮ ਕਰਦਾ, ਉਹਦੇ ਲਈ ਅੱਛਾ ਹੀ ਬੋਲਿਆ ਜਾਂਦਾ ਵਾ।
ਕਿਤੇ ਅ, ਇਹ ਸੋਚਿਆ ਸੀ, ਕਿਉਂਕਿ ਤੁਸੀਂ ਦੱਸ ਰਹੇ ਹੋ ਤੁਹਾਡੇ ਜਿਹੜੇ ਗੁਰੂ ਜੀ ਸੀ ਉਹਨਾਂ ਨੇ ਰਾਜਵੀਰ ਦੀਆਂ ਕਿਤੇ ਵਧਾਈਆਂ ਵੀ ਲਈਆਂ ਸੀ, ਕਿਤੇ ਸੋਚਿਆ ਸੀ?
ਹੂੰ ਕਿਤੇ ਨਹੀਂ, ਮਤਲਬ ਲਈਆਂ ਸੀਗੀਆਂ ਵਧਾਈਆਂ।
ਲਈਆਂ ਸੀ ਤੇ ਵੀ।
ਹਾਂਜੀ।
ਮੇਰਾ ਪਿੰਡ ਆਪਣਾ ਜਗਰਾਉਂ ਆ ਜੀ, ਫਤਿਹ ਦੀਨ ਦੇ ਕੋਠੇ ਆ, ਸ਼ੇਰਪੁਰਾ ਰੋਡ ਤੇ।
ਹੂੰ ਬਾਪ
ਮੇਰੇ ਬੱਚਿਆਂ ਨੇ ਭੇਜਿਆ ਤੇਰੇ ਜਾ ਕੇ ਆ।
ਅੱਛਾ। ਹੂੰ ਬਾਪੂ ਸਾਈਕਲ ਤੇ ਆਏ ਹੋ?
ਹਾਂਜੀ, ਸਾਈਕਲ ਤੇ ਹੀ, ਸਾਈਕਲ ਤੇ।
ਤੇ ਬਾਪੂ ਜੀ
ਕਿਤੇ
ਮੈਂ ਨਹੀਂ ਲੱਤ
ਕਦੇ
ਬਾਪੂ ਜੀ ਕਦੇ ਮਿਲੇ ਸੀ Rajvir Jawanda ਜੀ ਨੂੰ?
ਦੁਖਦੀ ਆ। ਹਾਂਜੀ, ਮੈਂ ਇੱਥੇ ਪਿੰਡ 'ਚ ਕੰਮ ਕਰਨ ਆਉਂਦਾ ਹੁੰਦਾ, ਉਹਨਾਂ ਨੂੰ ਮਿਲਦਾ ਹੁੰਦਾ ਹੁੰਦਾ ਸੀਗਾ ਜੀ।
ਇਹ
ਅੱਛਾ, ਮਿਲਦੇ ਹੁੰਦੇ ਸੀ?
ਹਾਂਜੀ ਹਾਂਜੀ, ਮੁੰਡਾ ਬਹੁਤ ਵਧੀਆ ਸੀ,
ਕੀ
ਕਿਹੋ ਜਿਹੇ ਸੁਭਾਅ ਦੇ ਬੰਦੇ ਸੀ?
ਬਹੁਤ ਨਰਮ ਸੀਗੇ ਜੀ, ਬਹੁਤ ਸਾਊ ਬੰਦੇ ਸੀਗੇ ਜੀ।
ਅੱਛਾ, ਕਿਹੜੀ ਗੱਲ Rajvir Jawanda ਦੀ ਅੱਜ ਵੀ ਚੇਤੇ ਆਉਂਦੀ ਹੈ?
ਹਾਂਜੀ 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 ਹਾਂਜੀ, ਰਾਤ ਨੀਂਦ ਨਹੀਂ ਆਈ ਜੀ।
ਹੂੰ ਬਾਪੂ ਮੈਂ ਹੁਣ ਵੀ ਦੇਖ ਰਿਹਾ ਅੱਖਾਂ ਨਮ ਭਰੀਆਂ ਹੋਈਆਂ ਹਨਾ।
ਹਾਂਜੀ ਹਾਂਜੀ, ਇੰਨੀ ਜਨਤਾ, ਇੰਨੀ ਗੱਡੀ ਖੜੀ ਆ ਮਗਰ, ਦੇਖ ਕੇ ਇੰਨਾ ਵੀ ਚੰਗਾ ਬੰਦਾ ਕਰਕੇ ਫੇਰ ਹੀ ਬੰਦੇ ਆਉਂਦੇ ਮਗਰ ਚੰਗੇ ਜੀ।
ਹੂੰ ਹੂੰ ਹੂੰ
ਤਾਂ ਹੀ ਚੰਗਾ ਬੰਦਾ ਹੋਵੇ ਤਾਂ ਸਾਰੇ ਹੀ ਆਉਂਦੇ ਆ।
ਅੱਛਾ।
ਹਾਂਜੀ, ਗਾਣੇ ਬਹੁਤ ਵਧੀਆ ਸੀ, ਬਹੁਤ ਧਾਰਮਿਕ ਗੀਤ ਸੀ, ਬਹੁਤ ਵਧੀਆ ਸੀ, ਕੋਈ ਮਾੜਾ ਨਹੀਂ ਸੀਗਾ।
ਅੱਛਾ। ਹੂੰ ਜੀ।
ਹਾਂਜੀ।
ਤਾਂ
ਤੁਸੀਂ ਇਸੇ ਪਿੰਡ ਤੋਂ ਮਾਤਾ ਜੀ?
ਨਹੀਂ, ਅਸੀਂ ਤਾਜਪੁਰੋਂ, ਮੇਰੇ ਨਾਨਕੇ ਇੱਥੇ।
ਅੱਛਾ ਜੀ। ਤੇ ਤੇ ਉਹਨਾਂ ਦੇ ਬ- Rajvir Jawanda ਜੀ ਨੂੰ ਜਾਣਦੇ ਸੀ ਤੁਸੀਂ?
ਹਾਂਜੀ, ਚੰਗੀ ਤਰ੍ਹਾਂ।
ਅਹ ਉਹਨਾਂ ਦੇ ਬਹੁਤ ਹੀ ਵਧੀਆ ਗੀਤ ਸੀਗੇ, ਸੱਭਿਆਚਾਰਕ ਗੀਤ ਆ ਸਾਰੇ ਉਹਨਾਂ ਦੇ, ਤੇ ਉਹਨਾਂ ਨੂੰ ਕਿਵੇਂ ਤੁਸੀਂ ਅਹ ਅੱਜ?
ਹਾਂਜੀ, ਬਹੁਤ ਵਧੀਆ ਸੀਗਾ ਜੀ, ਸਾਰੇ ਸੁਣਦੇ ਸੀ ਵਧੀਆ, ਘਰੇ ਪਰਿਵਾਰ 'ਚ ਸਭ ਬਹੁਤ ਵਧੀਆ ਸੀ। ਮਿਲਦਾ ਵੀ ਸੀ ਜਦੋਂ ਕਿਤੇ ਆਉਂਦੇ ਸੀ, ਐ ਨਹੀਂ ਸੀ ਵੀ ਕਿਸੇ ਨੂੰ ਨਹੀਂ ਮਿਲਦਾ ਸੀ, ਹੱਸ ਕੇ ਮਿਲਦਾ ਸੀ। ਬਹੁਤ ਵਧੀਆ ਬੰਦਾ ਸੀ। ਅੱਜ ਤਾਂ ਦੁਨੀਆ ਤੇ ਘਾਟਾ ਪੈ ਗਿਆ ਇਹਨੂੰ ਜਾਣ ਕਰਕੇ, ਬਹੁਤ ਵਧੀਆ ਸੀ।
ਤੇ ਕਿਤੇ ਮਿਲੇ ਵੀ ਸੀਗੇ ਮਾਤਾ ਜੀ?
ਹਾਂਜੀ, ਇੱਕ ਵਾਰ ਮਿਲੇ ਸੀ ਇੱਥੇ ਇਹਨਾਂ ਦੇ ਘਰ ਕੋਲੇ, ਮੈਂ ਆਈ ਹੋਈ ਸੀ ਇੱਥੇ, ਜਾਂਦੇ ਸੀ ਉਹ ਆਪਦੇ ਦਰਾਂ 'ਚ ਗੇਟਾਂ 'ਚ ਖੜੇ ਸੀ, ਉਦੋਂ ਮਿਲੇ ਸੀਗੇ। ਬਹੁਤ ਵਧੀਆ ਸੁਭਾਅ ਸੀਗਾ, ਐ ਨਹੀਂ ਸੀ ਵੀ ਨਹੀਂ ਬੁਲਾਉਂਦੇ, ਹੱਸ ਕੇ ਜਿਵੇਂ ਕਲਾਕਾਰ ਆਮ ਬਾਡੀਗਾਰਡ ਰੱਖਦੇ ਨੇ ਆ, ਜਮ ਇਕੱਲੇ ਹੀ ਆਉਂਦੇ ਹੁੰਦੇ ਸੀ, ਕਦੇ ਮੋਟਰਸਾਈਕਲ ਤੇ ਚਲੇ ਜਾਣਾ, ਕਦੇ ਤੁਰ ਕੇ, ਕਦੇ ਨਹੀਂ ਸੀ ਆਏ।
ਠੀਕ ਹੈ ਜੀ। ਉਹ- ਉਹਨਾਂ ਨੂੰ ਜਿਵੇਂ ਮੋਟਰਸਾਈਕਲ ਦਾ ਬਾਹਲਾ ਸ਼ੌ- ਸ਼ੌਂਕ ਬਾਹਲਾ ਸ਼ੌਂਕ।
ਸ਼ੌਂਕ ਸੀ, ਹਾਂਜੀ, ਬਹੁਤ ਸ਼ੌਂਕ ਸੀ।
ਹਾਂਜੀ।
ਹਾਂਜੀ,
ਤੁਹਾਨੂੰ ਕਿੰਨਾ ਕੁ ਦੁ- ਦੁੱਖ ਲੱਗਿਆ ਜੀ?
ਬਹੁਤ ਦੁੱਖ ਆ ਜੀ, ਸਾਰੇ ਪਰਿਵਾਰ ਨੂੰ ਦੁੱਖ ਆ, ਇਹਨਾਂ ਨੂੰ ਪਰਿਵਾਰ ਨੂੰ, ਸਾਰੀ ਦੁਨੀਆ ਨੂੰ ਹੀ ਦੁੱਖ ਆ।
ਕਿਤੇ ਨਾ ਕਿਤੇ ਪੰਜਾਬ ਨੂੰ ਘਾਟਾ ਪੈ ਗਿਆ ਜੀ।
ਬਹੁਤ ਘਾਟਾ ਪੈ ਗਿਆ ਜੀ, ਬਹੁਤ ਜ਼ਿਆਦਾ।
ਮਾਤਾ ਜੀ, ਪਹਿਲਾਂ ਪਹਿਲਾਂ ਦੀਪ ਸਿੱਧੂ ਦਾ ਵੀ ਇਸੇ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਨਾਲ ਮੌਤ ਹੋ ਗਈ, ਉਦੋਂ ਮਗਰੋਂ ਸਿੱਧੂ ਮੂਸੇਵਾਲੇ ਨੂੰ ਮਾਰ, ਯਾਨੀ ਕਿ ਗੋਲੀਆਂ ਮਾਰ ਕੇ ਮਾਰ ਦਿੱਤਾ, ਤੇ ਐਤ- ਹੁਣ ਇਹਦੀ ਵੀ ਮ- ਐਡਾ ਇਹ ਦੋ ਸਾਲਾਂ ਦੇ ਵਿੱਚ, ਤਿੰਨਾਂ ਸਾਲਾਂ 'ਚ ਤਰੱਕੀ ਕਰੀ ਸੀ ਇਸ ਮੁੰਡੇ ਨੇ, ਬਹੁਤ ਵਧੀਆ ਤਰੱਕੀ ਕਰੀ ਸੀ।
ਹਾਂਜੀ
ਤੁਸੀਂ ਕਿਵੇਂ ਜਾਣਦੇ ਹੋ ਵੀ ਇਹ ਇਹਦਾ ਪਸ਼ੂ ਦੇ ਨਾਲ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਜਾਣਾ, ਇਹ ਕਿਵੇਂ ਵੇਖਦੇ ਹੋ?
ਜਿਵੇਂ ਦੱਸਦੇ ਆ ਜੀ, ਅਸੀਂ ਤਾਂ ਉਵੇਂ ਹੀ ਕਹਿ- ਮੰਨਦੇ ਆ ਵੀ ਖਬਰ ਪਸ਼ੂ ਨਾ ਹੋਈ ਆ, ਕੀ ਪਤਾ ਕਿਵੇਂ ਹੋਈ ਆ। ਆਪਾਂ ਕਿਹੜਾ ਕੋਲ ਸੀ ਵੀਰ ਜੀ, ਉਹ ਤਾਂ ਜਿਵੇਂ ਸਾਰੀ ਮੀਡੀਆ ਕਹੀ ਜਾਂਦੇ ਆ ਉਵੇਂ ਆਪਾਂ ਸੁਣੀ ਜਾਂਦੇ ਆ, ਗਾਹਾਂ ਲੋਕ ਕਹੀ ਜਾਂਦੇ ਆਪਾਂ ਸੁਣੀ ਜਾਂਦੇ ਆ। ਹਾਂਜੀ।